ਪੈਰਿਸ ਓਲੰਪਿਕ ਦੇ ਫਾਈਨਲ ਕੁਸ਼ਤੀ ਮੈਚ ਤੋਂ ਪਹਿਲਾਂ ਅਯੋਗ ਕਰਾਰ ਦਿੱਤੀ ਗਈ vinesh phogat ਸ਼ਨੀਵਾਰ ਨੂੰ ਆਪਣੇ ਦੇਸ਼ ਪਰਤੀ ਹੈ ਤੇ ਉਹ ਸਵੇਰੇ ਕਰੀਬ 11 ਵਜੇ ਦਿੱਲੀ ਏਅਰਪੋਰਟ ਪਹੁੰਚੀ ਤੇ ਇੱਥੇ ਲੋਕਾਂ ਨੇ ਉਸ ਦਾ ਨਿੱਘਾ ਸਵਾਗਤ ਕੀਤਾ। ਇਸ ਤੋਂ ਬਾਅਦ vinesh phogat ਨੇ ਏਅਰਪੋਰਟ ਤੋਂ ਬਲਾਲੀ ਪਿੰਡ ਤੱਕ 125 ਕਿਲੋਮੀਟਰ ਲੰਬਾ ਰੋਡ ਸ਼ੋਅ ਕੱਢਿਆ। ਰਸਤੇ ਵਿੱਚ ਕਰੀਬ 100 ਥਾਵਾਂ ਦੇ ਉੱਤੇ ਉਸ ਦਾ ਸਵਾਗਤ ਕੀਤਾ ਗਿਆ। 13 ਘੰਟੇ ਦੇ ਸੜਕੀ ਸਫ਼ਰ ਤੋਂ ਬਾਅਦ ਉਹ ਐਤਵਾਰ ਰਾਤ 12 ਵਜੇ ਆਪਣੇ ਜੱਦੀ ਪਿੰਡ ਬਲਾਲੀ, ਜ਼ਿਲ੍ਹਾ ਚਰਖੀ ਦਾਦਰੀ ਪਹੁੰਚੀ ਹੈ। ਉਹਨਾਂ ਨੇ ਸਭ ਤੋਂ ਪਹਿਲਾਂ ਹਨੂਮਾਨ ਮੰਦਿਰ ਦੇ ਵਿੱਚ ਮੱਥਾ ਟੇਕਿਆ ਤੇ ਵਿਨੇਸ਼ ਦਾ ਪਿੰਡ ਦੇ ਖੇਡ ਸਟੇਡੀਅਮ ਦੇ ਵਿੱਚ ਸਨਮਾਨ ਕੀਤਾ ਗਿਆ। ਇੱਥੇ ਸਟੇਜ ਦੇ ਉੱਤੇ ਵਿਨੇਸ਼ ਦੀ ਸਿਹਤ ਵਿਗੜ ਗਈ ਤੇ ਇਸ ਤੋਂ ਬਾਅਦ ਵਿਨੇਸ਼ ਨੇ ਕੁਰਸੀ ਉੱਤੇ ਬੈਠ ਕੇ ਲੋਕਾਂ ਨੂੰ ਸੰਬੋਧਨ ਕੀਤਾ। ਇੱਥੇ ਉਹਨਾਂ ਨੇ ਆਪਣੀ ਰਿਟਾਇਰਮੈਂਟ ਵਾਪਸ ਲੈਣ ਦੇ ਸੰਕੇਤ ਦਿੱਤੇ ਨੇ। ਵਿਨੇਸ਼ ਨੇ ਕਿਹਾ ਕਿ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਹਾਂ। ਮੇਰਾ ਜਨਮ ਅਜਿਹੇ ਪਿੰਡ ਦੇ ਵਿੱਚ ਹੋਇਆ। ਅੱਜ ਮੈਂ ਪਿੰਡ ਦਾ ਕਰਜ਼ਾ ਚੁਕਾਉਣ ਵਿੱਚ ਆਪਣੀ ਭੂਮਿਕਾ ਨਿਭਾ ਪਾਈ ਹਾਂ। ਮੈਂ ਚਾਹੁੰਦੀ ਹਾਂ ਕਿ ਮੇਰੇ ਪਿੰਡ ਦੇ ਹਰ ਘਰ ਚੋਂ ਇੱਕ ਭੈਣ ਨਿਕਲੇ ਜੋ ਮੇਰੇ ਕੁਸ਼ਤੀ ਦੇ ਰਿਕਾਰਡ ਤੋੜੇ। ਓਲੰਪਿਕ ਮੈਡਲ ਦਾ ਬਹੁਤ ਡੂੰਘਾ ਜ਼ਖਮ ਹੈ, ਪਰ ਇਸ ਨੂੰ ਭਰਨ ਦੇ ਵਿੱਚ ਬਹੁਤ ਸਮਾਂ ਲੱਗ ਜਾਏਗਾ। ਪਰ ਅੱਜ ਜੋ ਪਿੰਡ ਅਤੇ ਦੇਸ਼ ਦਾ ਪਿਆਰ ਮੈਂ ਦੇਖਿਆ, ਉਹ ਜ਼ਖਮਾਂ ਨੂੰ ਭਰਨ ਵਿੱਚ ਹਿੰਮਤ ਦੇਵੇਗਾ। ਮੈਂ ਉਸ ਕੁਸ਼ਤੀ ਬਾਰੇ ਕੁਝ ਨਹੀਂ ਕਹਿ ਸਕਦੀ ਜਿਸ ਨੂੰ ਮੈਂ ਛੱਡਣਾ ਚਾਹੁੰਦੀ ਸੀ ਜਾਂ ਛੱਡ ਦਿੱਤਾ ਹੈ। ਅੱਜ ਦੇ ਪਿਆਰ ਨੇ ਮੈਨੂੰ ਬਹੁਤ ਹੌਸਲਾ ਦਿੱਤਾ ਹੈ ਤੇ ਜ਼ਿੰਦਗੀ ਦੀ ਲੜਾਈ ਬਹੁਤ ਲੰਬੀ ਹੈ। ਸਾਡੀ ਲੜਾਈ ਅਜੇ ਖਤਮ ਨਹੀਂ ਹੋਈ। ਮੈਂ ਇੱਕ ਛੋਟਾ ਜਿਹਾ ਹਿੱਸਾ ਪਾਰ ਕਰ ਲਿਆ, ਇਹ ਵੀ ਅਧੂਰਾ ਰਹਿ ਗਿਆ। ਅਸੀਂ ਇੱਕ ਸਾਲ ਤੋਂ ਲੜਾਈ ਲੜ ਰਹੇ ਹਾਂ, ਇਹ ਭਵਿੱਖ ਵਿੱਚ ਵੀ ਜਾਰੀ ਰਹੇਗੀ। ਇੱਥੇ ਜ਼ਿਕਰਯੋਗ ਹੈ ਕਿ ਲਗਭਗ ਅੱਧੇ ਦਿਨ ਦੇ ਇੰਤਜ਼ਾਰ ਤੋਂ ਬਾਅਦ vinesh phogat ਦੇ ਪਿੰਡ ਉਸ ਦੇ ਨਾਲ ਉਸ ਦੀ ਘਰ ਵਾਪਸੀ ਦਾ ਜਸ਼ਨ ਮਨਾਉਣ ਲਈ ਆਇਆ ਸੀ ਤੇ ਓਲੰਪੀਅਨ ਲਈ ਸੜਕ ਦੇ ਉੱਤੇ ਇਹ ਸਫ਼ਰ ਲੰਬਾ ਰਿਹਾ, ਪਰ ਇਸ ਦੀ ਯਾਤਰਾ ਨੇ ਹਰਿਆਣਾ ਦੇ ਕਈ ਖੇਤਰਾਂ ਨੂੰ ਛੂਹਿਆ ਤੇ ਜਿੱਥੇ ਉਸ ਨੂੰ ਸਨਮਾਨਿਤ ਕੀਤਾ ਗਿਆ ਅਤੇ ਦਲਾਸਾ ਦਿੱਤਾ ਗਿਆ। ਰੈਲੀ ਕਿਸਮ ਦੀ ਯਾਤਰਾ ਦਾ ਆਯੋਜਨ ਬਜਰੰਗ ਪੁਨੀਆ ਅਤੇ ਵਿਨੇਸ਼ ਦੇ ਪਰਿਵਾਰ ਦੁਆਰਾ ਪਹਿਲਵਾਨਾਂ ਲਈ ਕੀਤਾ ਗਿਆ ਸੀ, ਜਿਸ ਨੂੰ ਬਹੁਤ ਸਮਰਥਨ ਮਿਲਿਆ ਕਿਉਂਕਿ ਉਸਨੇ ਪੈਰਿਸ ਓਲੰਪਿਕ ਦੇ ਵਿੱਚ ਸਾਂਝੇ ਚਾਂਦੀ ਦੇ ਤਗਮੇ ਲਈ ਅਪੀਲ ਕੀਤੀ ਸੀ। ਵਿਨੇਸ਼ ਨੇ ਦਿਨ ਦੀ ਸ਼ੁਰੂਆਤ ਹੰਝੂਆਂ ਨਾਲ ਕੀਤੀ ਤੇ ਇਹ ਦੇਖ ਕੇ ਉਸ ਨੂੰ ਹਰ ਤਰ੍ਹਾਂ ਦਾ ਸਮਰਥਨ ਮਿਲ ਰਿਹਾ ਸੀ। ਸ਼ੁਭਚਿੰਤਕਾਂ ਤੇ ਸਮਰਥਕਾਂ ਨੇ ਦੁੱਧ ਦੇ ਗਲਾਸ ਵੰਡੇ, ਹਾਰ ਪਾ ਕੇ ਸਨਮਾਨਿਤ ਕੀਤਾ। ਜਦੋਂ ਉਹ ਆਪਣੇ ਪਿੰਡ ਬਲਾਲੀ ਪਹੁੰਚੀ ਹੈ ਤਾਂ ਕਰੀਬ 1 ਵਜੇ ਦਾ ਸਮਾਂ ਸੀ। ਇੱਕ ਵਿਸਤ੍ਰਿਤ ਸਨਮਾਨ ਇਸ ਦੀ ਉਡੀਕ ਕਰ ਰਿਹਾ ਸੀ। ਉਸ ਨੂੰ ਪਿੰਡ ਦੇ ਬਜ਼ੁਰਗਾਂ ਵੱਲੋਂ ਸੋਨ ਤਗਮਾ ਦੇ ਕੇ ਸਨਮਾਨਿਤ ਕੀਤਾ ਗਿਆ, ਜਿਵੇਂ ਕਿ ਉਹਨਾਂ ਨੇ ਕੁਝ ਦਿਨ ਪਹਿਲਾਂ ਵਾਅਦਾ ਕੀਤਾ ਸੀ। ਇਸ ਸਮੇਂ ਦੇ ਵਿੱਚ vinesh phogat ਨੇ ਉਹਨਾਂ ਲੋਕਾਂ ਲਈ ਇੱਕ ਜ਼ੋਰਦਾਰ ਭਾਸ਼ਣ ਦਿੱਤਾ ਤੇ ਉਹਨਾਂ ਨੂੰ ਛੂਹ ਲੈਣ ਵਾਲਾ ਭਾਸ਼ਣ ਦਿੱਤਾ, ਜਿਸ ਦੇ ਵਿੱਚ ਕਹਿ ਲਈਏ ਕਿ ਜਿਹੜੇ ਲੋਕ ਉਸ ਦਾ ਸਵਾਗਤ ਕਰਨ ਲਈ ਉਸ ਦੀ ਉਡੀਕ ਕਰ ਰਹੇ ਸੀ। ਤੇ ਕੁਝ ਦਿਨ ਪਹਿਲਾਂ ਵਿਨੇਸ਼ ਨੇ ਆਪਣੇ ਐਕਸ ਅਕਾਊਂਟ ਦੇ ਉੱਤੇ ਇੱਕ ਲੰਮਾ ਸੰਦੇਸ਼ ਪੋਸਟ ਕੀਤਾ ਤੇ ਪਿਛਲੇ ਕੁਝ ਸਾਲਾਂ ਵਿੱਚ ਉਹਨਾਂ ਦੇ ਸਾਰੇ ਯੋਗਦਾਨਾਂ ਲਈ ਉਸ ਦੇ ਸਹਿਯੋਗੀ ਸਟਾਫ ਦਾ ਧੰਨਵਾਦ ਕੀਤਾ। ਉਸ ਨੇ ਆਪਣੇ ਕੁਸ਼ਤੀ ਦੇ ਕੈਰੀਅਰ ਤੋਂ ਵੀ ਦਰਵਾਜ਼ਾ ਬੰਦ ਕਰਨ ਦੀ ਗੱਲ ਕਹੀ ਸੀ।
ਪਰ ਹੁਣ vinesh phogat ਨੇ ਕੁਸ਼ਤੀ ਨੂੰ ਛੱਡਣ ਦੀ ਗੱਲ ਨਹੀਂ ਕਹੀ ਹੈ ਤੇ ਇਸ ਲਈ ਉਹ ਇਸ ਗੱਲ ਦਾ ਸੰਕੇਤ ਦੇ ਰਹੇ ਨੇ ਕਿ ਉਹ ਕੁਸ਼ਤੀ ਤੋਂ ਅਜੇ ਸੰਨਿਆਸ ਨਹੀਂ ਲੈ ਰਹੇ ਨੇ। ਪਰ vinesh phogat ਦੇ ਲਈ ਇਹ ਓਲੰਪਿਕ ਦਾ ਜਿਹੜਾ ਮੈਡਲ ਉਸ ਨੂੰ ਨਹੀਂ ਲੈ ਸਕੇ ਜਾਂ ਕਹਿ ਲਈਏ ਕਿ ਸੈਮੀ ਫਾਈਨਲ ਦੇ ਵਿੱਚ ਉਹ ਬਾਹਰ ਹੋਏ, ਉਸ ਲਈ ਉਹਨਾਂ ਦੇ ਜ਼ਖਮ ਬਹੁਤ ਡੂੰਘੇ ਨੇ ਤੇ ਜਿਨ੍ਹਾਂ ਨੂੰ ਭਰਨ ਦੇ ਵਿੱਚ ਕਾਫੀ ਸਮਾਂ ਲੱਗ ਜਾਏਗਾ।